ਬ੍ਰਿਜਭੂਸ਼ਨਸ਼ਰਨ ਸਿੰਘ ਦੇ ਮੁੰਡੇ ਤੇ ਕੇਸਰਗੰਜ ਤੋਂ ਉਮੀਦਵਾਰ ਕਰਨ ਭੂਸ਼ਣ ਦੇ ਕਾਫਲੇ ਦੀ ਗੱਡੀ ਨੇ ਦੋ ਬਾਈਕ ਸਵਾਰਾਂ ਨੂੰ ਦਰੜ ਦਿੱਤਾ ਹੈ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰਾਂ ਦੀ ਮੌਤ ਹੋ ਚੁੱਕੀ ਹੈ ਤੇ ਘਰ ਦੇ ਬਾਹਰ ਬੈਠੀ ਇੱਕ ਮਹਿਲਾ ਜੋ ਕਿ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ, ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਦੀ ਕਿ ਯੂਪੀ ਦੇ ਕੇਸਰਗੰਜ ਦੇ ਵਿੱਚ ਹਾਦਸਾ ਵਾਪਰਿਆ, ਜਿੱਥੇ ਕਿ ਬੀਜੇਪੀ ਉਮੀਦਵਾਰ ਕਰਨ ਭੂਸ਼ਣ, ਜੋ ਕਿ ਰੈਸਲਰਾਂ ਦੇ ਵੱਲੋਂ ਲਗਾਏ ਗਏ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਬ੍ਰਿਜਭੂਸ਼ਨਸ਼ਰਨ ਸਿੰਘ ਦਾ ਮੁੰਡਾ ਹੈ, ਉਸ ਦੀ ਕਾਫਲੇ ਦੀ ਗੱਡੀ ਦਾ ਹਾਦਸਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਸਦੇ ਕਾਫਲਾ ਨਿਕਲ ਰਿਹਾ ਸੀ ਤੇ ਇਸ ਦੌਰਾਨ ਫੋਰਚੂਨਰ ਗੱਡੀ ਸੀ ਉਸਦੇ ਕਾਫਲੇ ਦੀ, ਜੋ ਕਿ ਓਵਰਟੇਕ ਕਰ ਰਹੀ ਸੀ ਇੱਕ ਗੱਡੀ ਨੂੰ। ਓਵਰਟੇਕ ਕਰਦੇ ਕਰਦੇ ਉਸ ਗੱਡੀ ਕਾ ਬੇਕਾਬੂ ਹੋ ਜਾਂਦੀ ਹੈ ਤੇ ਬੇਕਾਬੂ ਹੋ ਕੇ ਦੋ ਬਾਈਕ ਸਵਾਰਾਂ ਦੇ ਵਿੱਚ ਵੱਜਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬਾਈਕ ਤੇ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤੇ ਘਰ ਦੇ ਬਾਹਰ ਇੱਕ ਮਹਿਲਾ ਬੈਠੀ ਹੋਈ ਸੀ, ਉਸ ਨੂੰ ਵੀ ਇਸ ਗੱਡੀ ਨੇ ਦਰੜ ਦਿੱਤਾ ਤੇ ਉਸ ਮਹਿਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਕਾਫਲਾ ਲੈ ਕੇ ਉੱਥੋਂ ਦੇ ਰਵਾਨਾ ਹੋ ਚੁੱਕੇ ਹੈ, ਪਰ ਉਹ ਕਾਫਲੇ ਦੀ ਜਿਹੜੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਸੀ, ਉਸ ਗੱਡੀ ਨੂੰ ਉੱਥੇ ਹੀ ਛੱਡ ਦਿੱਤਾ ਗਿਆ। ਉੱਥੇ ਦੱਸਦੀ ਕਿ ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉੱਥੇ ਦੱਸਦੀ ਕਿ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਗੰਭੀਰ ਸੀ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਦੇ ਕਰਦੇ ਗੱਡੀ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਬੇਕਾਬੂ ਹੋ ਜਾਂਦੀ ਹੈ ਤੇ ਸਾਹਮਣੇ ਲੰਘ ਰਹੇ ਦੋ ਬਾਈਕ ਸਵਾਰਾਂ ਨੂੰ ਦਰੜ ਦਿੰਦੀ ਹੈ। ਫਿਰ ਘਰ ਦੇ ਬਾਹਰ ਬੈਠੀ ਹੋਈ ਇੱਕ ਮਹਿਲਾ ਨੂੰ ਦਰੜਦੀ ਹੈ, ਜਿਸ ਦੇ ਵਿੱਚ ਬਾਈਕ ਸਵਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ, ਪਰ ਮਹਿਲਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin. ਬ੍ਰਿਜਭੂਸ਼ਨਸ਼ਰਨ ਸਿੰਘ ਦੇ ਮੁੰਡੇ ਤੇ ਕੇਸਰਗੰਜ ਤੋਂ ਉਮੀਦਵਾਰ ਕਰਨ ਭੂਸ਼ਣ ਦੇ ਕਾਫਲੇ ਦੀ ਗੱਡੀ ਨੇ ਦੋ ਬਾਈਕ ਸਵਾਰਾਂ ਨੂੰ ਦਰੜ ਦਿੱਤਾ ਹੈ ਤੇ ਇਸ ਹਾਦਸੇ ਦੇ ਵਿੱਚ ਬਾਈਕ ਸਵਾਰਾਂ ਦੀ ਮੌਤ ਹੋ ਚੁੱਕੀ ਹੈ ਤੇ ਘਰ ਦੇ ਬਾਹਰ ਬੈਠੀ ਇੱਕ ਮਹਿਲਾ ਜੋ ਕਿ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ, ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਦੀ ਕਿ ਯੂਪੀ ਦੇ ਕੇਸਰਗੰਜ ਦੇ ਵਿੱਚ ਹਾਦਸਾ ਵਾਪਰਿਆ, ਜਿੱਥੇ ਕਿ ਬੀਜੇਪੀ ਉਮੀਦਵਾਰ ਕਰਨ ਭੂਸ਼ਣ, ਜੋ ਕਿ ਰੈਸਲਰਾਂ ਦੇ ਵੱਲੋਂ ਲਗਾਏ ਗਏ ਗੰਭੀਰ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਬ੍ਰਿਜਭੂਸ਼ਨਸ਼ਰਨ ਸਿੰਘ ਦਾ ਮੁੰਡਾ ਹੈ, ਉਸ ਦੀ ਕਾਫਲੇ ਦੀ ਗੱਡੀ ਦਾ ਹਾਦਸਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਸਦੇ ਕਾਫਲਾ ਨਿਕਲ ਰਿਹਾ ਸੀ ਤੇ ਇਸ ਦੌਰਾਨ ਫੋਰਚੂਨਰ ਗੱਡੀ ਸੀ ਉਸਦੇ ਕਾਫਲੇ ਦੀ, ਜੋ ਕਿ ਓਵਰਟੇਕ ਕਰ ਰਹੀ ਸੀ ਇੱਕ ਗੱਡੀ ਨੂੰ। ਓਵਰਟੇਕ ਕਰਦੇ ਕਰਦੇ ਉਸ ਗੱਡੀ ਕਾ ਬੇਕਾਬੂ ਹੋ ਜਾਂਦੀ ਹੈ ਤੇ ਬੇਕਾਬੂ ਹੋ ਕੇ ਦੋ ਬਾਈਕ ਸਵਾਰਾਂ ਦੇ ਵਿੱਚ ਵੱਜਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਬਾਈਕ ਤੇ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤੇ ਘਰ ਦੇ ਬਾਹਰ ਇੱਕ ਮਹਿਲਾ ਬੈਠੀ ਹੋਈ ਸੀ, ਉਸ ਨੂੰ ਵੀ ਇਸ ਗੱਡੀ ਨੇ ਦਰੜ ਦਿੱਤਾ ਤੇ ਉਸ ਮਹਿਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਕਾਫਲਾ ਲੈ ਕੇ ਉੱਥੋਂ ਦੇ ਰਵਾਨਾ ਹੋ ਚੁੱਕੇ ਹੈ, ਪਰ ਉਹ ਕਾਫਲੇ ਦੀ ਜਿਹੜੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਸੀ, ਉਸ ਗੱਡੀ ਨੂੰ ਉੱਥੇ ਹੀ ਛੱਡ ਦਿੱਤਾ ਗਿਆ। ਉੱਥੇ ਦੱਸਦੀ ਕਿ ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉੱਥੇ ਦੱਸਦੀ ਕਿ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਗੰਭੀਰ ਸੀ। ਦੱਸਿਆ ਜਾ ਰਿਹਾ ਹੈ ਕਿ ਓਵਰਟੇਕ ਕਰਦੇ ਕਰਦੇ ਗੱਡੀ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਬੇਕਾਬੂ ਹੋ ਜਾਂਦੀ ਹੈ ਤੇ ਸਾਹਮਣੇ ਲੰਘ ਰਹੇ ਦੋ ਬਾਈਕ ਸਵਾਰਾਂ ਨੂੰ ਦਰੜ ਦਿੰਦੀ ਹੈ। ਫਿਰ ਘਰ ਦੇ ਬਾਹਰ ਬੈਠੀ ਹੋਈ ਇੱਕ ਮਹਿਲਾ ਨੂੰ ਦਰੜਦੀ ਹੈ, ਜਿਸ ਦੇ ਵਿੱਚ ਬਾਈਕ ਸਵਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ, ਪਰ ਮਹਿਲਾ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.